ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇਨਾਂ ਮੇਰੀ ਬੱਲੇ ਬੱਲੇ ਕਿਵੇਂ ਹੋਊਗੀ ਉਹਨੇ ਵਜ਼ੀਰ ਬੁਲਾਏ ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦੋ ਲੋਕ ਬੱਲੇ ਬੱਲੇ ਕਰਨਗੇ ਅਨਾਉਂਸ ਕਰਤਾ ਜੀ ਕੱਲ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ ਜਨਤਾ ਆ ਗਈ ਲਾਈਨ ਬਣਾ ਕੇ ਕਿਸੇ ਨੂੰ ਮੋਹਰਾਂ ਮਿਲੀ ਜਾਣ ਕਿਸੇ ਨੂੰ ਸੋਨਾ ਮਿਲੀ ਜਾਵੇ ਚਾਂਦੀ ਮਿਲੀ ਜਾਵੇ ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ ਰੱਬ ਦਾ ਭਗਤ ਮਸਤ ਬੰਦਾ ਲਾਈਨ 'ਚ ਲੱਗਿਆ ਉਹ ਵੀ ਸਾਧੂ ਸੰਤ ਕੋਈ ਜਦੋਂ ਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ ਉਹ ਕਹਿੰਦਾ ਯਾਰ ਤੂੰ ਤਾਂ ਅੰਗਹੀਣ ਐ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਆ ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ ਤੂੰ ਐ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਬਾਅਦ 'ਚ ਆ ਜਾਣਾ ਉਨ ਬਾਰੀ ਦੇ ਕੇ ਫੇਰ ਲਾਈਨ ਚ ਲੱਗ ਗਿਆ ਫਕੀਰ ਫੇਰ ਵਾਰੀ ਆ ਗਈ ਫੇਰ ਕੋਈ ਦਲੇ ਪਾਸੇ ਬੈਠਾ ਸੀ ਕਹਿੰਦਾ ਯਾਰ ਤੇਰੇ ਤਾਂ 6:00 ਵਜੇ ਹੋਈ ਐ ਤੂੰ ਤਾਂ ਲਾਈਨ ਚ ਵੀ ਲੱਗਿਆ ਹਜੇ ਲਾਈਨ ਹੀ ਬਹੁਤ ਲੰਬੀ ਐ ਤੇਰੇ ਤਾਂ ਨਹੀਂ ਵਾਰੀ ਆਉਣੀ ਤੂੰ ਐ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਦੁਬਾਰੀ ਆ ਜਾਣਾ ਜਦੋਂ 7 8 10 ਵਾਰੀਆਂ ਐ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਚਰਚਾ ਹੀ ਕੱਲੇ ਫਕੀਰ ਦੀ ਚੱਲੇ ਕਹਿੰਦੇ ਇੱਕ ਬੰਦਾ ਓਏ ਸਬੀਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ ਕਹਿੰਦਾ ਖਜ਼ਾਨਾ ਮੈਂ ਲਟਾ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਆਪ ਜਾਵੜਿਆ ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂਗਾ ਹੱਥੀਂ ਵੰਡਣ ਲੱਗਾ ਰਾਜਾ ਉਹ ਫਕੀਰ ਦੀ ਫੇਰ ਵਾਰੀ ਆ ਗਈ ਫਕੀਰ ਕਹਿੰਦਾ ਕਿਸੇ ਨੂੰ ਕਾ ਤੂੰ ਆ ਜਾ ਤੂੰ ਆ ਜਾ ਤੂੰ ਮੇਰੇ ਕੋਲ ਪਹਿਲਾਂ ਇੱਥੇ ਬੈਠਾ ਯਾਰ ਮੈਂ ਬਾਅਦ ਆ ਜਾਣਾ ਤੂੰ ਆ ਜਾ ਰਾਜਾ ਕਹਿੰਦਾ ਗੱਲ ਸੁਣ ਬਾਹ ਫੜ ਲਈ ਉਹਦੀ ਗੱਲ ਸੁਣ ਫਕੀਰਾ ਸਵੇਰ ਦਾ ਤੂੰ ਇਹ ਕਰ ਰਿਹਾ 15-20 ਵਾਰੀ ਕਰ ਲਿਆ ਤਾਂ ਇਹ ਕੰਮ ਲਾਈਨ 'ਚ ਲੱਗ ਜਾਣਾ ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਣਾ ਇਹ ਗਲਤ ਗੱਲ ਹੈ ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ ਆਪਾਂ ਦੋਨੇ ਇੱਕੋ ਜਿਹੇ ਆ ਕਹਿੰਦਾ ਇੱਕੋ ਜਿਵੇਂ ਕਹਿੰਦਾ ਜੋ ਤੇਰੇ ਕੋਲੇ ਆ ਰਾਜਿਆ ਉਹ ਤੂੰ ਵੰਡੀ ਜਾਣਾ ਜੋ ਮੇਰੇ ਕੋਲੇ ਆ ਮੈਂ ਵੰਡੀ ਜਾਣਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀਆਂ ਨੇ ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ ਫਿਰ ਖਜ਼ਾਨਾ 2 ਦਿਨ ਚੱਲ ਜੂ 4 ਦਿਨ ਚੱਲ ਜੂ ਬਾਰੀਆਂ ਤਾਂ ਵੰਡੀ ਜਾਊਗਾ ਉਹ ਪੈਰੀਂ ਪੈ ਗਿਆ ਰਾਜਾ ਫਿਰ ਕਹਿੰਦਾ ਬਖਸ਼ ਦਿਓ ਜੀ ਕਹਿੰਦਾ ਐ ਨਹੀਂ ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ ਬਾਰੀਆਂ ਛੱਡਣੀਆਂ ਪੈਂਦੀਆਂ ਤਿਆਗ ਕਰਨੇ ਪੈਂਦੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਪਣੇ ਸਰਵੰਸ ਦੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ ਰਾਜਗੁਰੂ ਸ੍ਰੀ ਦਇਵ ਹੋਰਾਂ ਨੇ ਆਪਣੀ ਸ਼ਹੀਦ ਆਸਮੁਦਮ ਸਿੰਘ ਜੀ ਨੇ ਆਪਣੀ ਕਰਤਾਰ ਸਿੰਘ ਸਰਾਬਾ ਹੋਰਾਂ ਨੇ ਆਪਣੀ ਜਉਣ ਦੀ ਵਾਰੀ ਛੱਡੀ ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ ਸਾਡੀ ਕੌਮ ਜਿਊਂਗੀ ਤਾਂ ਤਾਂ ਇਹ ਅੱਜ ਤੇ ਆਪਾਂ ਇਕੱਠੇ ਹੋਏ ਆਲਾ ਮਹਾਰਾਜਾ ਰਜੀਤ ਸਿੰਘ ਵਰਗਾ ਰਾਜ ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ ਰਾਜ ਕੀ ਹੁੰਦਾ ਜੀ ਰਾਜ ਇੱਕ ਪਵਿੱਤਰ ਚੀਜ਼ ਐ ਜਨਤਾ ਤੁਹਾਨੂੰ ਆਪਣਾ ਨਮੈਂਦਾ ਚੁਣਦੀ ਐ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ ਤੇ ਬਾਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ ਆਪਣੇ ਚਾਚੇ ਭਤੀਜੇ ਆ ਜਾਂਦੇ ਨੇ ਆਪਣੇ ਸਾਲੇ ਜੀਜੇ ਆ ਜਾਂਦੇ ਨੇ ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਹੇ ਕੋਈ ਵਰਗ ਜਨਤਾ ਦਾ ਕੋਈ ਵਰਗ ਭਾਵੇਂ ਕਿਸਾਨ ਹੈ ਮਜ਼ਦੂਰ ਹੈ ਦੁਕਾਨਦਾਰ ਹੈ ਹਲਵਾਈ ਹੈ ਚਾਹੇ ਉਹ ਕੋਈ ਖੱੱਚਰੇੜਾ ਚਲਾਉਂਦਾ ਚਾਹੇ ਕੋਈ ਵਪਾਰੀ ਹੈ ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ ਪਰਜਾ ਜਿਹੜੀ ਹੈ ਮੇਰੀ ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ ਕੋਈ ਐ ਜੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ ਚ ਕਮੀ ਰਹਗੀ ਕੋਈ ਸੁਣਦੇ ਤਾਂ ਇਹ ਵੀ ਰਹੇ ਐ ਕੰਧਾ ਨਾ ਕੰਨ ਲਾ ਕੇ ਇਹਦੋਂ ਪਹਿਲਾਂ ਵਾਲੇ ਪਰ ਸੁਣਦੇ ਇਹ ਰਹੇ ਐ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ ਕੋਈ ਘਰ ਇਹ ਹਜਰ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ ਕੋਈ ਲੁੱਟ ਲੈਣਾ ਸਾਰੇ ਆਹ ਗੱਲਾਂ ਸੁਣਦੇ ਰਹੇ ਗੱਲਾਂ ਕੀ ਤੇ ਮਾਰਿਆ ਜਰ ਸਿੰਘ ਵਰਗਾ ਰਾਜਦੇਵਾ ਵੀ ਸੋ ਗੱਲਾਂ ਕਰਨੀਆਂ ਸੌਖੀਆਂ ਨਿਭਾਉਣੀਆਂ ਬਹੁਤ ਔਖੀਆਂ ਕੱਲਣਾ ਕੱਲਨੀਆਂ ਪੈਂਦੀਆਂ ਤਿਆਗ ਕਰਨੇ ਪੈਂਦੇ ਆ ਵਾਰੀਆਂ ਛੱਡਣੀਆਂ ਪੈਂਦੀਆਂ